ਹਾਂਜੀ।
ਤੁਸੀਂ ਦੇਖ ਰਹੇ ਜੀ Border Bhatti News, ਮਾਇਆ ਮੋਰੇ ਭੱਟੀ। ਇਸ ਵੇਲੇ ਮੌਜੂਦ ਹਾਂ ਜੀ ਡੇਰਾ ਬਾਬਾ ਨਾਨਕ ਦੇ ਪਿੰਡ ਠੇਠੇ 'ਚ, ਜਿੱਥੇ ਕਿ ਸੰਤ ਮਹਾਂਪੁਰਸ਼ ਇੱਥੇ ਪਹੁੰਚੇ ਹੋਏ ਨੇ। ਬਾਬਾ ਸਰਬਜੀਤ ਸਿੰਘ ਜੀ ਬੇਦੀ ਜਿਹੜੇ ਨੇ, ਖਾਸ ਤੌਰ ਤੇ ਵਿਸ਼ੇਸ਼ ਤੌਰ ਤੇ ਅੱਜ ਉਹ ਪਹੁੰਚੇ ਨੇ, ਸਮੱਗਰੀ ਲੈ ਕੇ ਆਏ ਨੇ ਕਿਸਾਨਾਂ ਵਾਸਤੇ। ਹੜ੍ਹ ਪੀੜਤ ਦਾ ਇਲਾਕਾ ਜਿਹੜਾ ਹੈਗਾ ਸੀਗਾ, ਅੱਜ ਉਹਨਾਂ ਨੇ ਕਣਕ ਦਾ ਬੀਜ ਤੇ ਖਾਦ ਜਿਹੜੀ ਉਹ ਵੀ ਲੈ ਕੇ ਇੱਥੇ ਪਹੁੰਚੇ ਨੇ। ਗੱਲਬਾਤ ਕਰਦੇ ਹਾਂ ਜੀ ਬਾਬਾ ਜੀ ਇਸ ਵੇਲੇ ਕੀ ਕਹਿਣਾ ਚਾਹੁੰਦੇ ਨੇ, ਆਓ ਉਹਨਾਂ ਨਾਲ ਗੱਲ।
ਟੋਟਲ ਬੋਰੀ ਕਰਾ ਲਓ ਨਾ। ਇਹ ਕਣਕ ਵਾ?
ਤੇਰੇ ਪਿੰਡ ਦੇ 2 ਮਿੰਟ।
ਹੈਂ? ਲਖਨ ਸਿੰਘ, ਚਰਨ ਸਿੰਘ। ਲਿਆਓ ਜੀ। ਦੇ ਦਿਓ, ਦੇ ਦਿਓ, ਸ਼ਮਸ਼ੇਰ ਨੂੰ ਦੇ ਦਿਓ। ਨਹੀਂ, ਤੁਸੀਂ
ਅੱਜ ਤੁਸੀਂ ਡੇਰਾ ਬਾਬਾ ਨਾਨਕ ਦੇ ਪਿੰਡ ਠੇਠਰ ਦੇ ਵਿੱਚ ਪਹੁੰਚੇ ਹੋ ਜੀ, ਰਾਹਤ ਸਮੱਗਰੀ ਲੈ ਕੇ, ਜਿਹੜੀ ਕੋਈ ਚੀਜ਼ ਹੈਗੀ ਆ ਜੀ, ਉਸ ਬਾਰੇ ਜੀ ਅੱਜ ਜਾਣਕਾਰੀ ਹੜ੍ਹ ਪੀੜਤਾਂ ਬਾਰੇ।
ਸਿੰਘ ਸਾਹਿਬ ਭਾਈ ਰਣਜੀਤ ਸਿੰਘ ਦੀ ਚਲਾਈ ਹੋਈ ਪੰਥਕ ਕਾਨੂੰਨ ਮਹਾਨ ਉੱਦਮ ਦੁਆਰਾ ਭਾਈ ਰਵੇਲ ਸਿੰਘ ਜੀ ਦੀ ਟੀਮ ਨੇ ਮਿਲ ਕਰਕੇ ਹੜ੍ਹ ਪੀੜਤ ਇਲਾਕੇ ਵਿੱਚ ਕਈ ਦਿਨਾਂ ਤੋਂ ਬਹੁਤ ਵੱਡੀ ਸੇਵਾ ਨਿਭਾਈ ਹੈ। ਜਦ ਹੁਣ ਤੱਕ ਕਾਫੀ ਜਲ ਬਦਲ ਆ ਕੇ ਉਸ ਵੇਲੇ 6-6, 7-7 ਫੁੱਟ ਪਾਣੀ ਇਲਾਕੇ ਵਿੱਚ ਘੁੰਮਦਾ ਸੀ। ਉਸ ਸਮੇਂ ਤੇ ਮੱਛਰਦਾਨੀਆਂ, ਕੰਬਲ, ਹੋਰ ਤਰ੍ਹਾਂ ਦੇ ਸਾਧਨ ਅਤੇ ਉਹਨਾਂ ਪੀੜਤ ਇਲਾਕਿਆਂ ਵਿੱਚ ਜਾ ਕੇ ਫਸੇ ਹੋਏ ਗੁਰਮੁਖ ਪਿਆਰਿਆਂ ਨੂੰ ਬਚਾਉਣ ਦਾ ਬਹੁਤ ਵੱਡਾ ਯੋਗਦਾਨ ਪਾਇਆ ਹੈ। ਇਸ ਅਪੀਲ ਨੂੰ, ਸਿੰਘ ਸਾਹਿਬ ਦੀ ਅਪੀਲ ਨੂੰ ਸਮਝਦੇ ਹੋਏ ਮਹਾਰਾਸ਼ਟਰ ਦੀ ਧਰਤੀ ਨੇ ਆਪਣੇ ਭਾਈਚਾਰੇ ਦੀ ਸਾਂਝ ਦਿੰਦੇ ਹੋਏ ਸਿੰਘ ਸਾਹਿਬ ਦੀ ਅਪੀਲ ਨੂੰ ਸਿਰ ਮੱਥੇ ਤੇ ਸਵੀਕਾਰ ਕਰਦੇ ਹੋਏ ਸਿੰਘ ਸਾਹਿਬ ਮਾਨਯੋਗ ਸ੍ਰੀ ਹਜ਼ੂਰ ਸਾਹਿਬ ਦੇ ਸਾਬਕਾ ਜਥੇਦਾਰ ਬਾਬਾ ਗੁਰਮੀਤ ਸਿੰਘ ਜੀ ਮੂਨੀ ਸਾਹਿਬ, ਜਿਨ੍ਹਾਂ ਨੇ ਬਹੁਤ ਲੰਬੇ ਸਮੇਂ ਹਜ਼ੂਰ ਸਾਹਿਬ ਤਖਤ ਸਾਹਿਬ ਦੀ ਸੇਵਾ ਨਿਭਾਈ, ਉਹਨਾਂ ਨੇ ਆਪਣੇ ਅੰਤਕਾਲ ਵਿੱਚ ਜੋ ਆਪਣੇ ਜੀਵਨ ਦੀ ਕਮਾਈ ਸੀ ਸੰਗਤ ਨੂੰ ਸਮਰਪਿਤ ਕਰਕੇ ਵਾਹਿਗੁਰੂ ਨਾਮ ਮਾਨਸਰੋਵਰ ਸਥਾਨ ਆਪਣੀ ਧਰਤੀ ਮਹਾਰਾਸ਼ਟਰ ਵਿੱਚ ਪੂਨੇ ਦੇ ਨਜ਼ਦੀਕ ਕਾਇਮ ਕੀਤਾ। ਉੱਥੇ ਦੇ ਟਰਸਟ ਬਾਬਾ ਜਨਮ ਸਿੰਘ ਮੁਨੀ ਸਾਹਿਬ ਟਰਸਟ ਨੇ ਮਿਲ ਕਰਕੇ ਇਲਾਕੇ ਦੀਆਂ ਸੰਗਤਾਂ ਨੂੰ ਨਾਲ ਲੈ ਕੇ ਬੇਅੰਤ ਮਾਇਆ ਇਕੱਤਰ ਕੀਤੀ ਔਰ ਇਸ ਇਲਾਕੇ ਦੀ ਮੰਗ ਔਰ ਭਾਈ ਮਨਜੋਤ ਸਿੰਘ ਨਾਲ ਸੰਪਰਕ ਕਰਕੇ ਉਹਨਾਂ ਨੂੰ ਬੇਨਤੀ ਕੀਤੀ ਕਿ ਹੁਣ ਸਮਾਂ ਬਿਜਾਈ ਦਾ ਹੈ, ਬਿਜਾਈ ਲਈ ਖਾਦ ਵੀ ਚਾਹੀਦੀ ਹੈ, ਬੀਜ ਵੀ ਚਾਹੀਦਾ। ਸੋ ਬੇਅੰਤ ਖਾਦ ਦੀਆਂ ਬੋਰੀਆਂ ਅਤੇ ਬੀਜ ਦੀਆਂ ਬੋਰੀਆਂ ਲੈ ਕੇ ਤੇ ਸਾਰੇ ਮਹਾਰਾਸ਼ਟਰ ਦੀ ਧਰਤੀ ਤੋਂ ਭਾਈ ਮਨਦੀਪ ਸਿੰਘ ਜੀ, ਭਾਈ ਹਸ਼ਮਤ ਸਿੰਘ ਜੀ ਜੋ ਉੱਥੇ ਦੇ ਪ੍ਰਬੰਧਕ ਨੇ, ਮੇਨ ਪ੍ਰਬੰਧਕ, ਲੈ ਕੇ ਇਸ ਧਰਤੀ ਤੇ ਪੁੱਜੇ ਨੇ। ਸਾਰਾ ਸਮਾਨ ਇਸ ਇਲਾਕੇ 'ਚ ਪਹੁੰਚਾਇਆ ਹੈ ਔਰ ਇਸ ਇਲਾਕੇ ਦੀ, ਸਾਰੇ ਇਲਾਕੇ ਨੂੰ ਵੇਖ ਕੇ ਇੱਕ ਬੜਾ ਦੁੱਖ ਦਾ ਮਨ ਵਿੱਚ ਭਾਵਨਾ ਪੈਦਾ ਹੋਈ ਹੈ ਕਿ ਸਰਕਾਰ ਦਾ ਜਿਹੜਾ ਫਰਜ਼ ਬਣਦਾ ਸੀ ਇਸ ਇਲਾਕੇ, ਪੀੜਤ ਇਲਾਕੇ ਦੀ ਸੇਵਾ ਕਰਦੇ, ਇਸ ਇਲਾਕੇ ਵਿੱਚ ਸਰਕਾਰ ਵੱਲੋਂ ਕੋਈ ਐਸਾ ਕਦਮ ਨਹੀਂ ਚੁੱਕਿਆ ਜਾ ਰਿਹਾ ਤਾਂ ਕਿ ਰਾਹਤ ਦੀ ਕੋਈ ਆਸ ਜਾਂ ਉਮੀਦ ਇਸ ਇਲਾਕੇ ਦੀ ਸੰਗਤਾਂ ਨੂੰ ਪਹੁੰਚਾਈ ਜਾਏ। ਸਾਡੇ ਮਾਨਯੋਗ ਸੰਤ ਮਹਾਂਪੁਰਸ਼, ਸਾਡੇ ਮਾਨਯੋਗ ਸੰਤ ਮਹਾਂਪੁਰਸ਼ ਸੰਤ ਲਖਬੀਰ ਸਿੰਘ ਜੀ ਅਤਵਾਲਾ ਸਾਹਿਬ ਵਾਲੇ, ਸਾਡੇ ਮਹਾਨ ਲਾਹੌਰ ਵਾਲੇ ਬਾਬਾ ਕਸ਼ਮੀਰਾ ਸਿੰਘ ਜੀ ਲਾਹੌਰ ਵਾਲੇ ਅਤੇ ਸਾਡੇ ਬਾਬਾ ਭੁਪਿੰਦਰ ਸਿੰਘ ਜੀ ਜਲਗ ਵਾਲੇ ਮਹਾਂਪੁਰਸ਼ਾਂ ਨੇ ਅਤੇ ਰੰਧਾਵੇ ਵਾਲੇ ਮਹਾਂਪੁਰਸ਼ਾਂ ਨੇ ਸਭ ਮਿਲ ਕਰਕੇ ਕਈ ਪਿਛਲੇ ਸਮਿਆਂ ਤੋਂ ਚੱਲ ਕੇ ਪਹਿਲਾਂ ਗ੍ਰੰਥੀ ਸਿੰਘਾਂ ਦੀ ਸੇਵਾ ਨਿਭਾਈ ਹੈ ਔਰ ਹੋਰ ਜੋ ਵੀ ਸਮੱਗਰੀ ਦੀ ਲੋੜ ਪਈ, ਰਾਸ਼ਨ ਪਾਣੀ ਵੀ ਸਮੇਂ ਸਮੇਂ ਤੇ ਧਰਤੀ ਤੇ ਪਹੁੰਚਾਇਆ ਹੈ।
ਹੈਲੋ। ਹਾਂਜੀ, ਹਾਂਜੀ। ਹਾਂਜੀ, ਕੌਣ ਜੀ? ਹਾਂਜੀ, ਹਾਂਜੀ, ਬੋਲੋ। ਕਿੱਥੇ ਤੁਸੀਂ? ਆ ਜਾਓ, ਆ ਜਾਓ, ਡੇਰੇ ਆ ਕੇ ਫੋਨ ਕਰ ਦਿਓ।
ਔਰ ਅੱਜ ਜੋ ਦੇਖ ਕੇ ਚੱਲੇ ਹਾਂ, ਯਤਨ ਕਰਾਂਗੇ, ਹੋਰ ਮਹਾਂਪੁਰਸ਼ਾਂ ਨੂੰ ਬੇਨਤੀ ਕਰਾਂਗੇ, ਯਤਨ ਕਰੀਏ ਕਿ ਨਗਰ ਕੀਰਤਨ ਥੋੜ੍ਹਾ ਚੜ੍ਹਾ ਲਈਏ, ਇੱਕ ਜਾਂ ਦੋ ਨਗਰ ਕੀਰਤਨ ਕੱਢ ਲਈ, ਜੋ ਮਾਇਆ ਅਸੀਂ ਨਗਰ ਕੀਰਤਨ ਤੇ ਲਾਣੀ ਹੈ, ਤੇ ਉਸ ਮਾਇਆ ਨੂੰ ਅਸੀਂ ਪਿਛੜੇ ਇਲਾਕੇ ਦੇ ਸਮਾਧਾਨ ਲਈ ਥੋੜ੍ਹਾ ਲਿਆਉਣ ਦਾ ਯਤਨ ਕਰੀਏ। ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬੜੀ ਆਸਾਂ ਲਗਾ ਕੇ ਦੁਨੀਆ ਬੈਠੀ ਸੀ। ਦੋ ਸਟੇਜਾਂ ਤੇ ਖੜੋ ਕੇ ਕਹਿੰਦੇ, ਗਰੀਬ ਦਾ ਮੁਖ ਗੁਰੂ ਕੀ ਗੋਲਕ, ਔਰ ਗੁਰੂ ਕੀ ਗੋਲਕ ਦਾ ਕਿਤੇ ਫੰਡ ਜੋ ਹੈ ਕਿਤੇ ਇਹਨਾਂ ਪਛੜੇ ਇਲਾਕਿਆਂ ਵਿੱਚ ਇਸਤੇਮਾਲ ਕੀਤਾ ਜਾਏ ਤਾਂ ਕਿ ਦੁਖਦ ਸਮੇਂ ਵਿੱਚ ਪੰਜਾਬ ਦੀ ਧਰਤੀ ਨੂੰ, ਇਸ ਧਰਤੀ ਨੇ ਕਦੀ ਹਿੰਦੁਸਤਾਨ ਦੀ ਧਰਤੀ ਵਿੱਚ ਫੂਡ ਰੈਵੋਲੂਸ਼ਨ ਲਿਆਂਦੀ ਔਰ ਕ੍ਰਾਂਤੀ ਲਿਆਂਦੀ, ਉਸ ਧਰਤੀ ਤੇ ਜੋ ਅੱਜ ਇਹ ਦੁਖਾਂਤ ਸਮਾਂ ਬਣਿਆ, ਇਸ ਸਮੇਂ ਦਾ ਸਮਾਧਾਨ ਲਈ ਸਮਸਤ ਇਲਾਕੇ ਨਿਵਾਸੀਆਂ ਔਰ ਇਸ ਧਰਤੀ ਤੇ ਵਸਦੇ ਵਸਨੀਕ ਗੁਰਮੁਖ ਪਿਆਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਭਾਈ ਜੋ ਵੀ ਤੁਹਾਡੇ ਕੋਲ ਬਣਤਰ ਆਵੇ, ਇਸ ਧਰਤੀ ਤੇ ਪਹੁੰਚਾਉਣ ਦਾ ਯਤਨ ਕਰੋ। ਔਰ ਜੋ ਇਹ ਕਦਮ ਔਰ ਜੋ ਇਹ ਉੱਦਮ ਸਿੰਘ ਸਾਹਿਬ ਭਾਈ ਮਨਦੀਪ ਸਿੰਘ ਅਤੇ ਉਹਨਾਂ ਦੇ ਸਹਿਯੋਗੀ ਸਾਥੀਆਂ ਨੇ, ਭਾਈ ਜਨਰਲ ਸਿੰਘ ਜੀ ਨੇ ਮਿਲ ਕਰਕੇ ਇਸ ਧਰਤੀ ਤੇ ਆਰੰਭ ਕੀਤਾ ਹੈ, ਉਸ ਧਰਤੀ ਨੂੰ ਸਾਰਥਕ ਰੂਪ ਦੇਣ ਲਈ ਅਸੀਂ ਕੋਈ ਨਾ ਕੋਈ ਯਤਨ ਕਰ ਸਕੀਏ।
ਅੱਜ ਕਿੰਨੇ ਪਿੰਡਾਂ ਨੂੰ ਜੀ ਅੱਜ ਬੀਜ ਤੇ ਜਿਹੜੀ ਖਾਦ ਜਿਹੜੀ ਮੁਹੱਈਆ ਕਰਾਈ ਹੈ ਜੀ, ਕੁਝ ਪਿੰਡ ਜਿਹੜੇ ਉੱਥੇ ਤੱਕ ਜੀ?
ਅੱਜ ਲਿਸਟ ਬਣ ਗਈ ਹੈ ਸਾਰੀ ਕੁਛ ਗੱਡੀ ਸਾਡੀ ਪਿੱਛੇ ਰਹਿ ਗਈ ਹੈ, ਉਹ ਵੀ ਪਹੁੰਚ ਜਾਏਗੀ ਥੋੜ੍ਹੀ ਦੇਰ ਤੱਕ। ਤੋਂ ਸਾਰੀ ਯਤਨ ਹੈ ਜੀ, 5-10 ਪੰਜ ਪਿੰਡ ਤਾਂ ਕਵਰ ਹੋਣਗੇ ਹੀ, ਤੇ ਹੋਰ ਵੀ ਯਤਨ ਕਰਾਂਗੇ ਆਉਣ ਵਾਲੇ ਸਾਨੂੰ।
ਤਾਂ 10 ਪਿੰਡ ਤਾਂ ਅੱਜ ਹੋਣਗੇ ਜੀ ਘੱਟੋ ਘੱਟ ਜੀ।
ਅੱਗੇ ਸਰਦੀ ਦਾ ਸਮਾਂ ਆ ਰਿਹਾ ਹੈ, ਫਿਰ ਬਿਮਾਰੀ ਦੇ ਵੀ ਬਹੁਤ ਐਸੇ ਆਸਾਰ ਬਣਨੇ ਨੇ।
ਇਹਨਾਂ ਵਾਸਤੇ ਮੈਡੀਕਲ ਕੈਂਪ, ਡਾਕਟਰਾਂ ਦੀ ਅਪੀਲ ਕਰੀਏ ਕਿ ਅੱਜ ਜੋ ਅੱਜ ਬਿਮਾਰੀ ਦਾ ਇੱਕ ਸਮਾਂ ਵਾਤਾਵਰਨ ਬਣਨਾ ਹੈ, ਜਿੱਥੇ ਕਿ ਮੱਖੀਆਂ, ਹੋਰ ਤਰ੍ਹਾਂ ਦੇ, ਕਈ ਤਰ੍ਹਾਂ ਦੇ ਹੈਜ਼ੇ, ਕਈ ਤਰ੍ਹਾਂ ਦੀਆਂ ਬਿਮਾਰੀਆਂ ਹੁਣ ਫੈਲਣੀਆਂ ਨੇ। ਤੇ ਪਾਣੀ ਹੁਣ ਪਿੱਛੇ ਜਾ ਰਿਹਾ ਹੈ, ਸੜ ਪਿਆ ਹੈ ਕਿ ਇਲਾਕੇ ਦੇ ਵਿੱਚ, ਤੇ ਸਾਰੇ ਇਲਾਕੇ ਦੇ ਵਸਦੇ ਗੁਰੂ ਪਿਆਰਿਆਂ ਨੂੰ ਕੋਈ ਸਮਾਧਾਨ ਅਸੀਂ ਸੀਮਿਤ ਤੌਰ ਤੇ ਇਹਨਾਂ ਦੀ ਕੋਈ ਸਹਾਇਤਾ ਕਰ ਸਕੀਏ, ਇਹ ਵੀ ਸਾਡਾ ਇੱਕ ਲਕਸ਼ ਹੈ। ਇਸ ਨੂੰ ਜਗ੍ਹਾ ਤੇ ਆਉਣ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੌਜੂਦਾ ਜਗ੍ਹਾ ਤੇ ਪਹੁੰਚ ਕੇ ਹਾਲਾਤ ਦੇਖੇ, ਰੇਤ ਦੇ 7-7 ਫੁੱਟ ਅਜੇ ਪਏ ਨੇ, ਉਹਦੇ ਥੱਲੇ ਵੀ ਪਾਣੀ ਹੈ। ਮੈਂ ਤਾਂ ਹੈਰਾਨ ਹੁੰਦਾ ਹਾਂ ਕਿ ਇੰਨਾ ਕੁਝ ਇੱਥੇ ਹੜ੍ਹ ਨੇ, ਮਤਲਬ ਇੰਨਾ ਕੁਝ ਤਬਾਹੀ ਮਚਾਈ, ਉਹਦੇ ਵਿੱਚ ਕਿਸੇ ਦੀ ਨਜ਼ਰ ਹੀ ਨਹੀਂ ਪੈ ਰਹੀ ਹੈ। ਪਿੰਡਾਂ ਦੇ ਪਿੰਡ ਬਰਬਾਦ ਹੋ ਗਏ। ਸੱਤ ਪਿੰਡ ਦਾ ਕਨੈਕਸ਼ਨ ਟੁੱਟ ਗਿਆ ਸੀ, ਦੱਸ ਰਹੇ ਨੇ। ਹਮਾਰੇ ਦਿਲੋਂ ਦੇ ਸਮਰਾਟ ਸ਼੍ਰੀ ਵਰਤਮਾਨ ਸ਼੍ਰੀ ਗੁਰੂ ਨਾਨਕ ਦੇਵ ਜੀ ਸਤਾਰਵੀਂ ਹੰਸ, ਉਹਨਾਂ ਨੇ ਸਾਰਾ ਤੁਹਾਨੂੰ ਦੱਸ ਦਿੱਤਾ ਹੈ। ਇਹ ਜਿਹੜਾ ਮਹਾਰਾਸ਼ਟਰ ਪੂਨਾ ਵਿੱਚ ਵਾਹਿਗੁਰੂ ਗੁਰੂ ਨਾਨਕ ਮਾਨਸਰੋਵਰ ਗੁਰਦੁਆਰਾ ਹੈ, ਉਹਨਾਂ ਦੇ ਮੌਜੂਦਾ ਮੁਖੀ ਇਹ ਨੇ। ਇਹਨਾਂ ਦੇ ਪ੍ਰੇਰਣਾ ਦੇ ਸਦਕਾ ਅਸੀਂ ਅੱਜ ਇੱਥੇ ਆਏ ਹਾਂ। ਇਹਨਾਂ ਨੇ ਪ੍ਰੇਰਣਾ ਦਿੱਤੀ ਹੈ, ਇਹਨਾਂ ਡਾਕਟਰ ਨੂੰ ਪ੍ਰੇਰਣਾ ਕਰ ਰਹੇ ਨੇ। ਇਹ ਜਿਹੜੇ ਬਚਨ ਕਰ ਰਹੇ ਨੇ, ਉਹ ਪੂਰੇ ਹੁੰਦੇ ਨੇ, ਉਹ ਪੱਕੇ ਹੋਣੇ ਨੇ। ਮੌਜੂਦਾ ਡਾਕਟਰ, ਨਾ ਜਾਣੇ ਕਿਹੜੇ ਡਾਕਟਰ ਨੂੰ ਫੋਨ ਕੀਤਾ ਬਾਬਾ ਜੀ ਨੇ ਕਿ ਇੱਥੇ ਕੈਂਪ ਲਗਾਓ, ਕਿ ਹੋਣਾ ਹੈ। ਪਾਣੀ ਦੇ ਕਰਕੇ ਜਿਹੜੇ ਨੁਕਸਾਨ ਹੋਇਆ, ਅੱਜ ਹੋਰ ਹੋਣਾ ਹੈ। ਆਉਣ ਵਾਲੇ ਸਮੇਂ ਵਿੱਚ ਪਤਾ ਨਹੀਂ ਕਿਹੜਾ ਕਿਹੜਾ ਹਾਲਤ ਬਣਨਗੇ। ਉਹਦੇ ਵਾਸਤੇ ਜਿਸ ਤਰ੍ਹਾਂ ਬਾਬਾ ਜੀ ਪ੍ਰੇਰਣਾ ਕਰਨਗੇ, ਉਹ ਸਾਰੇ ਕਾਜ ਹੋ ਜਾਣਗੇ। ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ। ਸ਼੍ਰੀਮਾਨ 108 ਸੰਤ ਬਾਬਾ ਜੋਗਿੰਦਰ ਸਿੰਘ ਜੀ ਮੋਨੀ ਸਾਹਿਬ ਟਰਸਟ, ਮਾਨਸਰੋਵਰ, ਪੂਨਾ, ਅਕੁਰਡੀ, ਉਥੋਂ ਦੇ ਅਸੀਂ ਸੇਵਾਦਾਰ ਹਾਂ ਔਰ ਉਥੋਂ ਦੇ ਸੇਵਾਦਾਰ ਮੇਰੇ ਨਾਲ ਹੋਰ ਵੀ ਆਏ ਹੋਏ ਨੇ ਨਾਲ, ਤਾਂ ਕਿ ਇਹ ਜਾਇਜ਼ਾ ਕਰ ਲਈਏ ਕੀ ਹੋਇਆ ਹੈ, ਤਾਂ ਕਿ ਅੱਗੇ ਜਿਹੜੀ ਵੀ ਮੀਟਿੰਗ ਹੋਏਗੀ, ਉਹਦੇ ਵਿੱਚ ਜਿਹੜਾ ਵੀ ਪ੍ਰੇਰਣਾ ਦੇਣਗੇ ਬਾਬਾ ਜੀ, ਉਹ ਅਸੀਂ ਉਸ ਕੰਮ ਵਿੱਚ ਉਪਰਾਲਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਵੇਲ ਸਿੰਘ ਸਹਾਇਪੁਰ, ਜ਼ਿਲ੍ਹਾ ਪ੍ਰਧਾਨ ਪੰਥਕ ਅਕਾਲੀ ਲਹਿਰ। ਅਸੀਂ ਪਿਛਲੇ ਜੋ ਡੇਢ ਮਹੀਨਾ ਪਹਿਲਾਂ ਹੜ੍ਹ ਆਏ ਸੀ ਗੁਰਦਾਸਪੁਰ ਜ਼ਿਲ੍ਹੇ 'ਚ, ਔਰ ਉਹਦੇ ਵਿੱਚ ਡੇਰਾ ਬਾਬਾ ਨਾਨਕ ਦਾ ਇਲਾਕਾ, ਗੁਰਦਾਸਪੁਰ ਦਾ ਦਰਾਂਗਲਾ, ਮਕੌੜਾ ਪੱਤਣ ਵੱਲ ਸਾਰੇ ਤੇ ਬੜੇ ਵੱਡੇ ਪੱਧਰ ਤੇ ਸੇਵਾਵਾਂ ਕਰ ਰਹੇ ਸੀ। ਔਰ ਇਹਨਾਂ ਸੇਵਾਵਾਂ ਵਿੱਚ ਸਾਡੇ ਨਾਲ ਜੋ ਮਹਾਂਪੁਰਖਾਂ ਦੀ ਬਹੁਤ ਵੱਡਾ ਸਹਿਯੋਗ ਸੀ, ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ ਜਥੇਦਾਰ ਸਾਹਿਬ, ਬਾਬਾ ਸਰਬਜੋਤ ਸਿੰਘ ਜੀ ਬੇਦੀ, ਬਾਬੇ ਰਤਵਾੜੇ ਵਾਲੇ, ਬਾਬੇ ਜਰਗ ਵਾਲੇ, ਬਾਬੇ ਰੰਧਾਵੇ ਵਾਲੇ, ਬਾਬੇ ਲਾਹੌਰਾਂ ਵਾਲੇ ਅਤੇ ਹੋਰ ਇਲਾਕੇ ਦੀ ਸੰਗਤ, ਖਾਸ ਕਰਕੇ ਪੰਥਕ ਅਕਾਲੀ ਲਹਿਰ ਨੇ ਬਹੁਤ ਵੱਡੇ ਪੱਧਰ ਤੇ ਸੇਵਾਵਾਂ ਕੀਤੀਆਂ। ਔਰ ਅਸੀਂ ਪਿਛਲੇ ਦਿਨਾਂ ਤੋਂ ਹੁਣ ਜਿਹੜਾ ਇਹ ਕਣਕ ਦਾ ਬੀਜ, ਖਾਦ ਤੇ ਡੀਜ਼ਲ ਦੀ ਸੇਵਾ ਕਰ ਰਹੇ ਹਾਂ, ਉਹਦੇ ਵਿੱਚ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਸਰਬਜੋਤ ਸਿੰਘ ਜੀ ਬੇਦੀ, ਨਾਲ ਉਹਨਾਂ ਦੇ ਬਾਬਾ ਜੋਗਿੰਦਰ ਸਿੰਘ ਜੀ ਮੋਨੀ ਟਰਸਟ ਪੂਨਾ ਤੋਂ ਉਹਨਾਂ ਦੇ ਮੁਖੀ ਸਾਰੇ ਆਏ ਨੇ ਔਰ ਇਹਨਾਂ ਬੜੇ ਵੱਡੇ ਪੱਧਰ ਤੇ ਸਾਨੂੰ ਖਾਦ ਤੇ ਬੀਜ ਦਿੱਤਾ। ਉੱਥੇ ਨਾਲ ਨਾਲ ਸਾਡੇ ਕਾਫੀ ਇਹਨਾਂ ਪਿੰਡਾਂ 'ਚ ਜਿੱਥੇ ਕੋਈ ਗ੍ਰੰਥੀ ਸਿੰਘ ਜਾਂ ਗੁਰਦੁਆਰਾ ਸਾਹਿਬਾਨ ਦਾ ਨੁਕਸਾਨ ਹੋਇਆ ਸੀ, ਉਹਨਾਂ ਦੀ ਮਾਇਕ ਮਦਦ ਕੀਤੀ ਹੈ। ਖਾਸ ਕਰਕੇ ਹੁਣੇ ਸਾਡੇ ਕੋਲੋਂ ਇਹਨਾਂ ਚਾਰਾਂ ਪੰਜਾਂ ਪਿੰਡਾਂ ਦੇ ਗ੍ਰੰਥੀ ਸਿੰਘ ਔਰ ਪਿੰਡਾਂ ਦੇ ਜਿਨ੍ਹਾਂ ਗੁਰਦੁਆਰਿਆਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਬਾਬਾ ਜੀ ਨੇ ਮਾਇਆ ਦੇ ਕੇ ਵੱਡੇ ਪੱਧਰ ਤੇ ਉਹਨਾਂ ਦੀ ਰਿਪੇਅਰ ਕਰਨ ਵਾਸਤੇ ਦਿੱਤਾ। ਸੋ ਅਸੀਂ ਸਾਰੇ ਮਹਾਂਪੁਰਖਾਂ ਦਾ ਧੰਨਵਾਦ ਕਰਦੇ ਹਾਂ ਔਰ ਇਲਾਕੇ ਤੋਂ ਆਸ ਰੱਖਦੇ ਹਾਂ ਕਿ ਜਿਹੜੀ ਇਹ ਸੇਵਾ ਚੱਲ ਰਹੀ ਆ, ਇਹਨੂੰ ਬੜੇ ਪਿਆਰ ਤੇ ਸੰਜਮ ਦੇ ਨਾਲ ਜਿਹੜਾ ਸਵੀਕਾਰ ਕੀਤਾ ਜਾਵੇ। ਔਰ ਇਹ ਅਸੀਂ ਹਰ ਰੋਜ਼ ਤਿੰਨ ਤੋਂ ਚਾਰ ਪਿੰਡ ਜਿਹੜੇ ਇਲਾਕੇ ਦੇ ਆ, ਉਹਨਾਂ ਨੂੰ ਕਣਕ ਤੇ ਖਾਦ ਵੰਡ ਰਹੇ ਹਾਂ। ਔਰ ਇਸੇ ਤਰ੍ਹਾਂ ਜਿਹੜੇ ਪਿੰਡ ਨੂੰ ਅਸੀਂ ਵੰਡਦੇ ਹਾਂ, ਉਹਨੂੰ ਪੂਰਾ ਪਿੰਡ ਵੰਡ ਕੇ ਫਿਰ ਅਸੀਂ ਅਗਲੇ ਪਿੰਡ ਜਾਂਦੇ ਹਾਂ। ਲੋਕਾਂ ਤੋਂ ਮੈਂ ਸਾਰੇ ਇਲਾਕੇ ਤੋਂ ਇਹ ਆਸ ਕਰੂੰਗਾ ਕਿ ਸਾਨੂੰ ਸਹਿਯੋਗ ਕਰੋ ਤਾਂ ਕਿ ਅਸੀਂ ਸਹੀ ਤਰੀਕੇ ਨਾਲ ਜਿਹੜੀ ਇਹ ਸੇਵਾ ਕਰ ਸਕੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।